ਤੇ ਨਾਲ ਕਹਿੰਦੇ bhinda powar ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ ਤੁਰ ਪਏ ਆ ਕਹਿੰਦੇ ਮੁੰਡੇ, ਚੱਲੇ ਆ ਵਿਸਲਰ ਤੋਂ ਵੀ ਗਾਂਹ ਅੱਜ। ਕਿਹੜਾ ਸੀਗਾ ਭਾਜੀ ਉਹ, ਕਿਹੜੀ ਲੇਕ ਆ?
Jeffrey lake.
Jeffrey lake.
ਜੇ ਪਾਸ ਮਿਲ ਗਿਆ ਤਾਂ ਦੇਖਾਂਗੇ ਵੈਦਰ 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 ਵਧੀਆ ਰਵੇ ਬਸ।
ਹਾਂ, ਫੇਰ ਤਾਂ ਤੁਰ ਕੇ ਜਾਵਾਂਗੇ ਨਾ ਉੱਪਰ।
ਹੁਣ ਝਾਫੇ ਝਾਫੇ ਪਾਵਾਂਗੇ।
ਕਹਿੰਦੇ ਉੱਪਰ ਤੁਰ ਕੇ ਜਾਣਾ ਪੈਂਦਾ ਦੋ ਢਾਈ ਘੰਟੇ।
ਵੈਦਰ ਬੂਦਰ ਛੱਡ ਭਾਜੀ, ਮੀਂਹ 'ਚ ਵੀ ਚੱਲ ਜਾਣਾ।
ਘੰਟੇ ਅੱਧੇ ਪੌਣੇ ਘੰਟੇ ਦੀ ਇੱਕ, ਤਿੰਨ ਹਾਈਕਾਂ ਆ।
ਹਾਂ
ਤਿੰਨ, ਇੱਕ ਇੱਕ ਹੈਗੀ ਪੰਜ ਦਸ ਕੁ ਮਿੰਟ ਤੇ ਆ, ਫਿਰ ਉਹ ਇੱਕ ਹੈਗੀ ਘੰਟਾ ਘੰਟੇ ਕੁ ਤੇ ਆ, ਫਿਰ ਇੱਕ ਹੈਗੀ ਅੱਧੇ ਘੰਟੇ ਤੇ, ਮੇਬੀ, I think so.
ਹਾਂ ਹਾਂ। ਤੇ ਕਿੱਦਾਂ ਮਨਜੀਤ ਭਾਜੀ, ਕਿੰਨੀਆਂ ਚੜ੍ਹਨੀਆਂ ਹਾਈਕਾਂ ਆਈਆਂ?
ਤੁਰੇ ਤੁਰੇ ਆਇਓ ਮਗਰ ਮਗਰ,
ਤਿੰਨ ਹੀ? ਬਸ ਉਹ ਤੋਂ ਉੱਪਰ ਜੇ ਹੋਈ ਤਾਂ ਉਹ ਤੋਂ ਵੀ ਪਹੁੰਚਾ ਦੇਣੀ ਉੱਪਰ ਹੀ ਆ ਨਾ।
ਆਪਾਂ ਨਹੀਂ ਮੰਨਦੇ ਪਰਵਾਹ, ਤੁਰੇ ਹੀ ਚੱਲਣਾ ਏਦਾਂ ਹੀ।
ਤੇ ਬਾਕੀ ਦਿਖਾਉਂਦੇ ਆ ਅੱਜ ਤੁਹਾਨੂੰ ਕਹਿੰਦੇ ਪੂਰਾ ਬਲੌਗ, ਜਦ ਤੱਕ ਰੋਡ ਚੈੱਕ ਕਰੋ ਇੱਧਰ। ਆ ਚੱਕ ਲਏ ਜੀ ਕਹਿੰਦੇ ਮੁੰਡੇ, ਸ਼ਿਕਾਰ ਕਹਿ ਲੋ ਸ਼ਿਕਾਰ, ਇਹ ਹੁਣੇ ਅੱਜ ਸ਼ਿਕਾਰ ਬਣਨੇ।
ਚੋਬਰ ਦਿਖਾ ਦੇ ਇੱਕ,
ਇਹ ਬਲੀ ਦੇ ਬੱਕਰੇ ਚੱਕ ਲਏ ਜੀ ਅੱਜ ਦੋ ਕਹਿੰਦੇ।
ਚੋਬਰ ਦਿਖਾ ਦੇ ਤੂੰ ਵੀ। ਤੂੰ ਭਾਈ ਡਰਾਈਵ 'ਚ ਧਿਆਨ ਦੇਈ ਮੇਰਾ ਵੀਰ, ਇੱਧਰ ਨਾ ਬਾਹਲਾ ਦੇਈ ਵੀਡੀਓ 'ਚ, ਖਿਆਲ ਨਾਲ
ਹੋਰ
ਕੀ ਮੈਂ ਤਾਂ ਡਰਾਈਵ ਹੀ ਕਰਦਾ।
ਹੈ।
ਪਹੁੰਚ ਗਏ ਜੀ ਕਹਿੰਦੇ ਸਰੀ ਸੈਂਟਰਲ, ਤੇ ਚੱਕਣ ਲੱਗੇ ਆ ਹੁਣ ਉੱਥੋਂ ਕਾਫੀ। ਕਿਹਨਾਂ ਤੋਂ ਚੱਕਣੀ ਆ? ਟਰੀ ਵਾਲਿਆਂ ਦੇ?
ਨਹੀਂ ਨਹੀਂ ਨਹੀਂ, ਟਾਈਮ ਟਾਈਮ ਵਾਲੀ
ਜਿਨ੍ਹਾਂ ਨੇ ਫ੍ਰੀ ਦੇ ਦਿੱਤੀ ਪੁੱਛ ਲੈਂਦੇ ਆ ਕਿਹੜੇ ਦੇਣਗੇ। ਕਿਹਨਾਂ
ਲਓ ਜੀ ਟਿਮ ਹੋਟਨ ਦੇ ਚੱਕਣੇ ਕਹਿੰਦੇ ਜੀ। ਬਾਕੀ ਕੀ ਪੀਣਾ ਭਾਜੀ, ਆਰਡਰ ਦੇ ਦਿਓ ਆਪਣਾ ਆਪਣਾ।
ਟਿਮ ਹੋਟਨ ਤੋਂ ਇਹਨਾਂ ਨੂੰ ਜਲ ਜੀਰਾ ਲੈ ਦੇਈ, ਕੀ ਪੀਣਾ, ਇਹ ਵੀ ਕੌਫੀ ਪੀਣੀ।
ਹਾਂ ਇੱਧਰ ਇੱਧਰ ਰੂਹ ਆਪਦਾ ਇੱਧਰ।
ਕੀ ਕਰਾ, ਰਸ਼ ਹੈ ਨਹੀਂ।
ਚਲੋ ਜੀ ਰਸ਼ ਹੈ ਨਹੀਂਗਾ, ਉੱਤਰ ਕੇ ਜਾਣਾ ਪੈਣਾ ਉੱਥੇ, ਹੈ ਨਹੀਂ ਡਰਾਈਵ ਥਰੂ ਆ ਨਾ?
ਨਹੀਂ, ਉਹਨਾਂ ਨੇ ਇੱਥੇ ਆ ਜਾਣਾ ਮਸ਼ੀਨ ਲੈ ਕੇ, ਤੂੰ ਬੈਠਾ ਰਹਿ ਵਿੱਚ, ਕੋਈ ਨਹੀਂ।
ਨਹੀਂ ਡਰਾਈਵ ਡਰਾਈਵ ਥਰੂ ਹੈ ਨਹੀਂ ਇੱਥੇ। ਚਲੋ ਭਾਜੀ ਉਤਰੋ।
ਨਹੀਂ ਨਹੀਂ, ਇੱਥੇ ਡਰਾਈਵ ਥਰੂ ਨਹੀਂ ਹੈ।
ਲਓ ਜੀ ਕਰੋ ਚੈੱਕ, ਕਹਿੰਦੇ ਸਰੀ ਸੈਂਟਰਲ ਕਹਿੰਦੇ ਜੀ ਇਹਨੂੰ, ਸੈਂਟਰਲ।
ਆ ਜਾ ਫੇ ਸੋਹਣਿਆ।
ਚਲੋ ਪਹੁੰਚੋ ਫੇ।
ਅਸੀਂ ਤਾਂ ਤੇਰਾ ਰੱਖਾਂਗੇ ਪੂਰਾ।
ਰਸ਼ ਕਿੱਦਾਂ ਅੰਦਰ? ਰਸ਼ ਤਾਂ ਹੈ ਨਹੀਂ ਇੰਨਾ। ਕਰੋ ਆਰਡਰ।
ਅੜਾ ਰੁਕੀ
ਇੱਧਰ ਜੀ ਘਰ ਬਸਿਆ ਨਹੀਂ ਤੇ ਮੰਗਤੇ ਪਹਿਲਾਂ ਹੀ ਆ ਗਏ। ਭਾਜੀ ਹੁਣੀ ਚੱਲੇ ਵਾਪਸ, ਤੇ golla ਕਹਿੰਦਾ ਕੀ ਲੈ ਆਏ ਹੋ ਭਾਜੀ?
ਕਹਿੰਦਾ ਭਾਜੀ ਦੋ ਦੋ ਟੋਪੀਆਂ ਲਿਆਈ golla mithapuria ਲਿਖਾ ਕੇ, ਤੇ ਦੋ ਤਿੰਨ ਕ ਕੱਛੇ ਲੈ ਆਈ ਕਹਿੰਦਾ, ਤੇ ਬੂਟਾਂ ਦਾ ਜੋੜਾ।
ਹਾਂ ਹਾਂ, ਦੋ ਤਿੰਨ ਕੱਛੇ ਬੂਟਾਂ ਦਾ ਜੋੜਾ ਨਾਲ ਸਲੀਪਰ।
ਤੇ ਕਹਿੰਦੀ ਸਾਲਾ ਬੁੜੇ ਬੁੜੇ ਲਈ ਵੀ ਕੁਛ ਮੰਗਾ ਲਿਆ ਕਰ, ਉਹ ਇੱਕ ਪਜਾਮੀ ਹੁੰਦੀ ਆ, ਸਾਰੇ ਸਿਆਲ 'ਚ ਤਿੰਨੇ ਜਾਣੇ ਫਸਦੇ ਰਹਿੰਦੇ, ਕਿਹਨੇ ਪਾਈ ਆ ਲਾ, ਅੱਜ ਠੰਡ ਮੈਨੂੰ ਲੱਗਦੀ ਆ।
ਅੱਜ ਅੰਡਰ ਆਰਮਰ ਦੀ ਲਿਆਉਂਦੇ ਇਹਨਾਂ ਨੂੰ ਭਾਜੀ ਉਹ ਫਲੈਕਸ ਜੀ।
ਨਹੀਂ, ਟੋਪੀ ਕਿਹੜੀ ਕੰਪਨੀ ਦੀ ਚਾਹੀਦੀ ਆ ਦੱਸ, ਲਿਆਵਾਂਗੇ ਯਾਰ, ਭਰਾ ਆ, ਜਾਨ ਵੀ ਹਾਜ਼ਰ ਤੇਰੇ ਲਈ।
ਇਹ ਤਾਂ ਝੂਠਾ ਪਹਿਲਾਂ ਮੰਗ ਕੇ ਹੁਣ ਝੂਠਾ ਹੋਈ ਜਾਂਦਾ।
ਨਹੀਂ ਦੱਸ ਦੇ, ਕੋਈ ਨਹੀਂ,
ਪਹਿਲਾਂ ਤਾਂ ਇਹ ਦੱਸ ਤੁਹਾਡੀ ਮੰਗਣ ਵਾਲੀ ਆਦਤ ਕਦੋਂ ਜਾਣੀ ਆ?
ਤੇਰੇ ਡੈਡੀ ਲਈ ਲੈ ਆਈਏ ਉੱਨ ਵਾਲੀ ਟੋਪੀ।
ਠੰਡ 'ਚ ਉਹ ਬਾਂਦਰ ਕੈਪ ਪਾਈ ਹੁੰਦੀ ਉਹਨੇ ਇੰਡੀਆ।
ਆਹੋ,
ਨੀ ਗੋਲੇ, ਬੂਟ ਕਿਹੜੇ ਨੰਬਰ ਆਉਂਦੇ ਉਹ ਤੇਰੇ?
ਨਹੀਂ ਫਿਰ ਮਜ਼ਾਕ ਨਹੀਂ, ਦੱਸ ਦੇ ਬੂਟ ਕਿਹੜਾ ਨੰਬਰ ਆਉਂਦਾ।
ਹੱਥੇ ਮੇਲਾ ਦੇਖ, ਗੁਰਦੁਆਰਿਓਂ ਚੱਕ ਲਈ। ਦੇਖ ਮੇਲਾ ਕਿਹੜਾ ਆਉਣਾ, ਤੱਲਨ ਸਾਹਿਬ ਦਾ ਵੀ ਆਉਣ ਵਾਲਾ ਮੇਲਾ, ਉੱਥੋਂ ਚੱਕ ਲਈ
ਬੁੜੇ ਲਈ ਵੀ ਇੱਕ ਜੋੜਾ ਲੈ ਆਈ ਨਾਲੇ, ਉਹ ਨੰਗੇ ਪੈਰੀ ਫੇਰੀ ਜਾਂਦਾ।
ਜਿਹੜਾ ਨੰਬਰ ਆਉਂਦਾ ਤੇਰੇ। ਪਹੁੰਚ ਗਏ ਜੀ ਕਹਿੰਦੇ, ਹਜੇ ਤਾਂ ਅੱਧ ਵੀ ਨਹੀਂ ਆਇਆ। ਸਕੈਮਿਸ਼ ਕਿਹੜਾ ਸੀ ਭਾਜੀ ਸ਼ਹਿਰ? ਇਹਦੇ ਲਾਗੇ ਕਹਿੰਦੇ ਇੰਡੀਅਨ ਰੈਸਟੋਰੈਂਟ ਆ, ਉੱਥੋਂ ਮਿਲਦੇ ਆ ਪਕੌੜੇ ਤੇ ਸਮੋਸੇ। ਰਾਹ ਚੋਂ ਅੱਗੇ ਨਹੀਂ ਕਿਤੇ ਕੁਝ ਲੱਭਣਾ, ਫਿਰ ਦੋ ਘੰਟਿਆਂ ਤੋਂ ਗਾਂਹ ਜਾ ਕੇ।
ਪਰ ਆਪਾਂ ਸਮੋਸੇ ਲਵਾਂਗੇ ਹਨਾ, ਸਮੋਸੇ
ਪਕੌੜੇ ਵੀ ਨਹੀਂ, ਸਮੋਸੇ ਤੇ ਪਕੌੜੇ ਹਨਾ। ਬਾਕੀ ਮੀਂਹ ਮਾੜਾ ਮਾੜਾ ਲੱਗਾ, ਕਰੋ ਚੈੱਕ ਮਾਹੌਲ। ਕਹਿੰਦੇ ਬੱਦਲਵਾਰੀ ਐਨ ਪਹਾੜਾਂ ਤੋਂ ਉੱਪਰ ਪਹੁੰਚੀ ਆ। ਚੱਕੋ ਮਠਿਆਈਆਂ, ਰਸਗੁੱਲੇ, ਗੁਲਾਬ ਜਾਮਣ। ਬੇਸਣ ਦੀ ਤਾਂ ਲੋੜ ਹੀ ਨਹੀਂ, ਗੋਲੇ ਹੁਣੀ ਘੱਟ ਵਾ।
ਬੇਸਣ ਦਾ ਇਹਨੇ ਫੜ ਲਿਆ ਫੜ ਲਿਆ ਇਹਨੇ।
ਬਸ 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 ਬਸ। ਪਕੌੜੇ ਪਕੌੜੇ ਕਿਹੜੇ ਵਾਲੇ ਆ?
ਕਿਸਮਤ ਮਾੜੀ ਭਾਜੀ, ਸਮੋਸੇ ਹੈ ਨਹੀਂ।
ਮੈਡਮ ਪਲੀਜ਼ don't mind, ਜਿੱਦਾਂ ਮੁੰਡੇ ਬਰਤਨ ਧੋਣਾ ਚਾਹੁੰਦੇ ਧੋ ਸਕਦੇ ਵੱਡੇ ਭਾਂਡੇ ਜੀ, ਸੇਵਾ ਕਰਨੀ ਚਾਹੁੰਦੇ ਜਿੱਦਾਂ, ਦੱਸ ਦਿਓ ਕਿੱਥੇ ਭਾਂਡੇ ਪਏ ਆ ਜੀ।
ਝੂਠੇ ਹੋਈ ਜਾਂਦੇ।
ਪਕੌੜੇ ਲੈ ਲਈਏ ਫਿਰ।
ਚਲੋ ਭਾਜੀ ਕੋਈ ਨਹੀਂ,
ਪਕੌੜੇ ਲੈ ਲੈਂਦੇ ਭਾਜੀ, ਉਹੀ ਸਹੀ ਹੈ।
ਪਨੀਰ ਵਾਲੇ ਕਰ ਦਿਓ ਦੋ ਪੌਂਡ ਕਰ ਦਿਓ ਤੇ
ਦੋ ਸਮੋਸੇ ਫ੍ਰੀ ਦੇ ਦਿਓ ਜੀ, ਭਾਂਡੇ ਸਾਰੇ ਧੋਣਗੇ ਜੀ ਦੋ ਸਮੋਸਿਆਂ ਤੇ ਜੀ। ਚਲੋ ਭਾਈ,
ਦੋ ਪੌਂਡ ਪਨੀਰ ਵਾਲੇ ਕਰ ਦਿਓ ਤੇ ਇੱਕ ਪੌਂਡ ਵੈਜ ਦੂਜੇ ਕਰ ਦਿਓ ਮਿਕਸ ਵਾਲੇ।
ਪੈਸੇ ਨਹੀਂ ਭਾਜੀ ਦੇਣੇ
ਹਾਂਜੀ,
ਲਓ ਜੀ, ਭਾਂਡਿਆਂ ਦੇ ਤਾਂ ਮੰਨੇ ਨਹੀਂ ਭਾਜੀ ਹੁਣ ਫੇ।
ਹੁਣ, ਇੱਥੇ ਪੈਸੇ ਦੇਣੇ ਪੈਣੇ ਆ ਯਾਰ।
ਹਾਂ,
ਭਾਂਡੇ ਉਹਨਾਂ ਨੇ ਪਹਿਲੇ ਹੀ ਸਾਰੇ ਧੋਤੇ ਆ, ਨਹੀਂ ਤਾਂ ਭਾਜੀ ਹੁਣੀ ਤਾਂ ਤਿਆਰ ਹੀ ਸੀਗੇ।
ਬਚਾਅ ਹੋ ਗਿਆ।
ਹੈਪੀ ਭਾਜੀ ਨਾਲ ਆਪਣਾ ਸੁਖਮਨ ਭਾਜੀ, ਨੂਰ ਮਹਿਲੀਆ। ਇਧਰ ਮੂੰਹ ਕਰ, ਸੰਗ ਦੀ ਗੱਲ, ਇਹ ਬਗਾਨੀ ਕੰਟਰੀ ਚ ਆਏ ਆ, ਭਾਂਡੇ ਮਾਂਜਣੇ ਹੀ ਪੈਣੇ ਆ ਇੱਥੇ,
ਬਾਕੀ
ਭਾਂਡੇ ਸਾਰੇ ਹੀ
ਇੱਥੇ ਨਹੀਂ, ਇੱਥੇ ਨਹੀਂ ਸੰਗ ਸ਼ਰਮ ਨਹੀਂ ਕਰੀਦੀ ਇੱਥੇ।
ਇੱਥੇ ਘਰੇ ਨਹੀਂ ਬੈਠੇ। ਹਾਂ ਇੱਥੇ ਖੁੱਲ ਕੇ ਗੋਲੇ ਦਾ ਬੁੜਾ ਦੇਖ ਪਾਈਏ ਇਹਨੂੰ ਹੋ ਜੀ ਇਹਨੂੰ।
ਆਪ ਆ ਪਤੰਦ, ਇਹਨੇ ਪਤੰਦਰ ਨੇ ਖਰੇ ਮਾਤਾ ਬੰਬ ਚਲਾਇਆ ਵਾਲਾਂ 'ਚ।
ਤੇਜ਼ ਹੀ ਬੜਾ ਆਉਂਦਾ।
ਕਰੋ ਜੀ ਚੈੱਕ।
ਸੰਗੀ ਦਾ ਨਹੀਂ ਮੇਰਾ ਵੀਰ, ਠੀਕ ਆ।
ਕਹਿੰਦੇ ਛੋਟਾ ਜਿਹਾ ਸ਼ਹਿਰ ਆ, ਬਾਕੀ ਪਹਾੜੀ ਇਲਾਕਾ ਹੀ ਆ ਇੱਧਰ।
ਜੇ ਭਾਂਡੇ ਨਹੀਂ ਧੋਣੇ, ਜੇ ਭਾਂਡੇ ਨਹੀਂ ਧੋਣੇ ਤੈਨੂੰ ਕਹੇ ਜਦੋਂ ਵੀ ਕੁਛ ਖਾਣਾ ਨਾ ਨਾ ਹੀ ਕਰੀ ਜਾਈ, ਮੈਂ ਰੱਜਿਆ ਰੱਜਿਆ ਹੀ ਕਰੀ ਜਾਈ, ਠੀਕ ਆ।
ਹੂੰ ਢਿੱਡ ਭਰਿਆ ਮੇਰਾ।
ਸ਼ਾਮਾਂ ਤੇ ਇੱਦਾਂ ਹੀ ਕਰੀ ਜਾਈ।
ਆਪਾਂ ਉਹ ਪਹਾੜੀ ਦੇ ਮਗਰ ਜਾਣਾ, ਪੱਚੀ ਤੀਹ ਪਹਾੜੀਆਂ ਕੱਟਦੇ ਤੇ ਫੇਰ ਇਦਾਂ ਦੀ ਪਹਾੜੀ ਇੱਕ ਹੋਰ ਆਉਣੀ, ਉਹਨੂੰ ਕਹਿੰਦੇ ਬਿਸਲਰ,
ਮੇਰੀ ਗੱਲ ਸੁਣ, ਨਹੀਂ ਨਹੀਂ ਅੱਜ ਅੱਜ
ਉਹ ਪਹਾੜੀ ਦੇ ਮਗਰ ਬੱਬੂ, ਪਹਾੜੀ
ਉਹਨੂੰ ਕਹਿੰਦੇ ਬਿਸਲਰ।
ਮੈਂ ਕੀ ਕਹਿੰਦਾ,
ਦੇ ਮਗਰ ਬੱਬੂ ਦਾ ਕੇਕ ਪਿਆ, ਉਹ
ਹਾਂਜੀ
ਨਹੀਂ ਮੈਂ ਕੀ ਕਹਿੰਦਾ,
ਹਾਂਜੀ
ਬੱਬੂ
ਏਦਾਂ ਕਰਿਓ,
ਹਾਂਜੀ।
ਨਹੀਂ, ਬਸ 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 ਬਹੁਤ ਵਧੀਆ।
ਤਿੰਨ ਤਿੰਨ ਦਿਨ ਹੋ ਗਏ, ਤਿੰਨ ਤਿੰਨ ਦਿਨ ਹੋ ਗਏ ਅੱਗੇ ਨਹੀਂ ਟੋਲਟ ਆਈ, ਇਹਨੂੰ ਅੱਜ ਰਜਾ ਕੇ ਖਿਲਾਉਣਾ ਇਹਨੂੰ। ਘਰੇ ਤਾਂ ਖਾਣ ਹੀ ਹੁੰਦਾ, ਬਾਹਰ ਫ੍ਰੀ ਦਾ ਹੀ ਖਾਣ ਹੋਊਗਾ।
ਬੱਬੂ ਨੇ ਬੱਬੂ ਨੇ ਉੱਦਾਂ ਦਾ ਕੇਕ ਨਹੀਂ ਵੇਚਿਆ, ਪਾਣੀ ਕੋਈ ਆਉਂਦਾ ਬਾਹਰ।
ਕੇਕ ਛੱਡੋ।
ਲੋ ਜੀ, ਬਹੁਤ ਬਹੁਤ ਮੁਬਾਰਕਾਂ, ਕਹਿੰਦੇ ਪਕੌੜੇ ਆ ਗਏ।
ਪਕੌੜੇ ਲੈ ਲੈ, ਇਕੱਠੇ ਹੀ ਲੈ ਲੈ, ਚਾਰ ਪਾਉਂਡ ਪਕੌੜੇ ਲੈ ਲੈ।
ਹਾਂ।
ਹੁਣ ਇਧਰ ਭਾਜੀ ਹੁਣੀ ਰਜਾਉਣੇ ਆ ਅੱਜ ਭੁੱਖਾ ਭਾਜੀ ਹੈ।
ਆ ਭਾਜੀ ਕਹਿੰਦਾ ਵੀਡੀਓ ਕੱਟ। ਭਾਜੀ ਕਹਿੰਦਾ ਵੀਡੀਓ ਕੱਟ।
ਇਹ ਨਹੀਂ ਕੱਟ ਹੋਣੀ, ਜਿਹੜੀ ਇੱਕ ਵਾਰੀ ਲਿਸਟ ਤੇ ਚੜ ਗਈ ਚੜ ਗਈ, ਇਹ ਤਾਂ ਧੁਰੇ ਹੀ ਜਾਊਗੀ ਹੁਣ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਕਹਿੰਦੇ ਇੱਧਰ ਭਾਜੀ ਹੁਣਾਂ ਨੂੰ ਪਕੌੜੇ ਇਕੱਠੇ ਚਾਰ ਪਾਉਂਡ ਲੈ ਲਏ ਜੀ, ਚਾਰ ਪਾਉਂਡ। ਹੈ ਕਿਹੜੇ ਆ ਭਾਜੀ?
ਪਨੀਰ ਵਾਲੇ ਤੇ ਵੈਜ।
ਮਨਜੀਤ ਭਾਜੀ ਨੂੰ ਮੈਂ ਕੀ ਸੰਘਾ ਦੇ। ਇਹ ਜੀ ਕਹਿੰਦੇ ਜੈਫਰੀ ਲੇਕ ਤੇ, ਪਰ ਪੰਗਾ ਪੈ ਗਿਆ ਹੁਣ। ਕਰੋ ਚੈੱਕ ਪਹਿਲਾਂ ਦਾ ਮਾਹੌਲ, ਪੰਗਾ ਤੁਹਾਨੂੰ ਬਾਅਦ ਚ ਦੱਸਦੇ ਆ।
ਕਾਹਦਾ ਪਿਆ
ਕਾਹਦਾ ਪਿਆ ਉਹ ਬਾਅਦ ਚ ਦੱਸਦੇ ਆ।
ਪਾਣੀ ਹੈ ਨਹੀਂਗਾ ਭਿੰਦੇ ਨੂੰ ਥੋੜਾ ਜਿਹਾ ਕੰਮ ਕਾਹਲੀ ਤੇ ਆਏ ਪੰਗਾ ਆ।
ਹਾਂ, ਕਰੋ ਚੈੱਕ
ਹੁਣ ਮੀਂਹ ਪਊਗਾ ਤਾਂ ਗੱਲ ਬਣਨੀ, ਮੂਧਾ ਪਾਉਣਾ ਪੈਣਾ ਇਹਨੂੰ,
ਪੰਗਾ ਇਦਾਂ ਜੀ, ਪਾਸ ਕਹਿੰਦੇ ਪਾਸ ਹੋ ਗਿਆ ਹਨਾ ਕੰਮ, ਜਿੱਦਾਂ ਪਾਸ ਨਹੀਂ ਮਿਲਦੇ, ਪਾਸ ਲੈਣਾ ਪੈਂਦਾ।
ਡੇ ਪਾਸ ਨਹੀਂ ਹੈਗਾ ਇਹਨਾਂ ਕੋਲ, ਉਹ ਸੋਲਡ ਆਊਟ ਆ।
ਉਹ ਕਹਿੰਦੇ ਪਹਿਲਾਂ ਇੱਥੋਂ ਅੱਧਾ ਘੰਟਾ ਪਿੱਛੇ ਜਾਓ ਤੇ ਉੱਥੇ ਫਿਰ ਪਾਸ ਲੈ ਕੇ ਦੁਬਾਰਾ ਆਓ,
ਰੇਂਜ ਆਊਗੀ, ਨੈਟਵਰਕ ਆਊਗਾ, ਫੇਰ ਉਹ ਕਹਿੰਦੇ ਤੁਸੀਂ ਜੇ ਅਵੇਲੇਬਿਲਟੀ ਹੈਗੀ ਆ ਫੇਰ ਤੁਸੀਂ ਆ ਸਕਦੇ ਆ, ਨਹੀਂ ਤਾਂ
ਉਦਾਂ ਨਹੀਂ ਤਾਂ ਮੁੜ ਜਾਓ ਹਨਾ।
ਚੱਲ ਜਾਓ।
ਹੋਰ
ਨਹੀਂ ਤਾਂ ਮੁੜ ਜਾਓ, ਨਹੀਂ ਕਹਿੰਦੇ ਦਫਾ ਹੋ ਜਾਓ, ਦਫਾ ਹੋ ਜਾਓ।
ਹਾਂ, ਹੁਣ ਚੱਲੀਏ ਵਿਸਲਰ ਹੀ ਚੱਲਦੇ ਆ, ਉੱਥੇ ਲਾਉਂਦੇ ਰੌਣਕ ਮੇਲਾ।
ਰਿਕਵੈਸਟ ਕਰਕੇ ਸਰਦਾਰ ਸਾਹਿਬ ਤੂੰ ਦੇਖ ਲੈ ਇਹਨਾਂ ਦਾ ਮਿਹਨਤ ਤਰਲਾ
ਚਲੋ।
ਜਾ।
ਕਰਕੇ ਪੈਰੀਂ ਪੈ ਜਾ,
ਹੈਂ,
ਲੈ ਆਪਾਂ ਆਪਾਂ ਮੈਂ ਮੈਂ ਤਾਂ ਕਾਹਦੇ ਕਰਨੇ, ਥੱਲੇ ਸਾਈਡ ਤੋਂ ਥੱਲੇ ਉਤਰ ਜਾਂਦੇ ਆ ਉੱਧਰ।
ਤੈਨੂੰ ਤਾਂ ਇੰਗਲਿਸ਼ ਆਉਂਦੀ ਆ, ਸਟੱਡੀ ਤੇ ਆਇਆ।
ਨਹੀਂ, ਉਹਨਾਂ ਨੂੰ ਪੁੱਛ ਕੇ ਜਿਹੜੀ ਪੰਜ ਮਿੰਟ ਦੇ ਲੇਕ ਆ ਉਹ ਉਹ ਦੇਖ ਸਕਦੇ ਆ ਅਸੀਂ ਜਾਈ।
ਕਹਿੰਦਾ ਸਾਈਡ ਤੋਂ ਥੱਲੇ ਉਤਰ ਜਾਂਦੇ ਆ।
ਆਹੋ ਜਾਂ ਕਰ ਰਿਕਵੈਸਟ,
ਇਹ ਪਕਸ਼ੂਨਾਥ ਵਾਲਾ ਝਰਨਾ ਥੋੜੋ ਆ, ਕਹਿੰਦਾ ਸਾਈਡ ਤੋਂ ਥੱਲੇ ਉਤਰ ਜਾਂਦੇ ਆ।
ਕਿਹੜੀ ਉਹਨੂੰ ਇਹ ਕਹੀਂ ਅਸੀਂ ਕੈਲਗਰੀ ਤੋਂ ਆਏ।
ਪੁੱਛ ਤਾਂ ਸਹੀ।
ਉਹਨੂੰ ਕਹੀਂ, ਉਹਨੂੰ ਮੈਂ ਇਹ ਕਿਹਾ, ਮੈਂ ਕਿਹਾ ਅਸੀਂ ਕੈਲਗਰੀ ਤੋਂ ਆਏ ਆ ਵੀ ਅਸੀਂ ਅੱਜ ਬੈਕ ਚੱਲ ਜਾਣਾ।
ਤੂੰ ਕਹ ਤਿੰਨ ਦਿਨ ਦੀ ਰੋਟੀ ਨਹੀਂ ਖਾਧੀ, ਕੀ ਪਤਾ ਤਰਸ
ਚੱਲ ਪੁੱਛਦਾ ਮੜ ਜਾ।
ਓਏ ਓਏ ਓਏ,
ਕਰੇ ਹੀ ਲੈਣ।
ਆ ਤੁਸੀਂ ਹੱਸੋ ਸਹੀ ਨਾ
ਬਾ ਇੰਨਾ ਪੁੱਛ
ਉਹ
ਕਰੋ,
ਉਹਨੂੰ ਉਹਨੂੰ ਇੰਨਾ
ਪੁੱਛ
ਸੀਰੀਅਸ ਆ
ਮੈਂ ਤਾਂ
ਲੈ ਯਾਰ।
ਮਾੜਾ।
ਪੁੱਛਿਆ ਉਹਨੂੰ।
ਪੁੱਛ ਪੁੱਛ ਤਾਂ ਲੈਣਾ, ਦਰਦ ਆ ਤਾਂ ਮੂੰਹ ਤੇ ਦਿਖਾਓ ਕਿ ਸੱਚੀ
ਉਹ
ਲੈ
ਦੁਖੀ ਹੈ।
ਮੇਰੀ ਗੱਲ ਸੁਣ, ਉਹਨੂੰ ਇਹ ਕਹਿਣਾ ਤਾਂ ਕਿ ਵੀ ਸਾਨੂੰ ਆਹ ਲੇਕ ਤੇ ਦੇਖ ਸਕਦੇ ਅਸੀਂ, ਪਾਰਕਿੰਗ ਤਾਂ ਸਾਡੇ ਨੂੰ ਮਿਲ ਗਈ ਆ।
ਤੂੰ ਕਹ ਟੋਲਟ ਮੈਂ ਘਰੋਂ ਸੁੱਕ ਕੇ ਆਇਆ, ਉੱਥੇ ਖੁੱਲ ਕੇ ਆਉਣੀ, ਤੂੰ ਕਹ ਜਾਣਾ ਹੀ ਆ। ਮਨਜੀਤ ਭਾਜੀ ਦੇ ਕਿੱਦਾਂ ਗਿਆ, ਜਿੱਦਾਂ ਬਹੁਤ ਟੀਚਰ ਹੁੰਦਾ ਨਾਲ ਇੰਗਲਿਸ਼ ਦਾ।
ਆਹ ਦੇਖੀ ਹੁਣੇ ਮਸਲੇ ਦਾ ਹੱਲ ਹੋਣਾ, ਹੁਣੇ ਹੁਣੇ।
ਹਾਂ, ਕੀ ਕਹਿੰਦਾ ਭਾਜੀ?
ਇੱਥੇ ਪੰਜ ਕੁ ਮਿੰਟ ਲੱਗਣੇ, ਆ ਜਾ ਨੇੜੇ ਤੂੰ ਵੀ।
ਨੇ ਕੀ ਕਹਿੰਦਾ ਕੀ ਆ?
We came from Calgary just for We are not feeling bad.
ਉਹ ਕਹਿੰਦਾ ਪੰਜ
My friends also feeling bad.
Yeah.
I understand. Or you can drive to here to the bottom of the hill, about ten kilometers or ten minutes. Um, and you can refresh until you get passes.
C I A
Someone just got one about half an hour ago.
Okay.
I already checked, but we don't.
ਕੀ ਕਹਿੰਦਾ?
ਰੁਕ ਜਾ, ਤੈਨੂੰ ਦੱਸਦਾ ਮੈਂ।
What? I checked right now, but if you keep refreshing the page, you might get one in the next half an hour.
ਲਓ ਜੀ, ਮੀਂਹ ਕਹਿੰਦੇ ਅੱਜ ਹਟਣ ਦਾ ਨਾਂ ਨਹੀਂ ਲੈ ਰਿਹਾ।
ਲੇਖ ਦਿਖਾਲ ਦੇ ਗਿਆਰਾਂ ਗਿਆਰਾਂ ਆ ਨਾਲੇ ਯਾਰ।
ਮੈਂ ਕਿਹਾ ਜਿਹੜੀ ਲਾਗੇ ਵਾਲੀ ਆ ਦੇਖ ਸਕਦੇ।
ਕਿਤੇ
ਆਹੋ, ਉਹ ਕਹਿੰਦੇ ਉਹ ਵਾਲੀ ਦੇਖ ਸਕਦੇ ਹੋ, ਏਡੀ ਦੂਰ ਆ। ਡਫੀ ਲੇਕ ਵੀ ਦੇਖ ਸਕਦੇ ਆ ਉੱਪਰ ਨੂੰ ਜਾ ਕੇ, ਤੇ ਪਰ ਇਹ ਵਾਲੀ ਨਹੀਂ ਹੈਗੇ ਤਾਂ ਸੇਮ ਆ।
ਹਾਂ, ਓਕੇ, ਤੋਂ ਜਿਹੜੀ ਉਹ ਦੇਖ ਸਕਦੇ।
ਉਹ ਲਿਖਿਆ ਤਾਂ ਹੈਗਾ ਕਿਹੜੀਆਂ ਦੇਖਣੀਆਂ, ਤੇ ਪਰ ਉੱਥੇ ਕਿਤੇ ਹਾਈਕਿੰਗ ਨਹੀਂ ਹੈਗੀ।
ਹਾਂ, ਨਹੀਂ, ਇੱਥੇ ਹੀ ਜਾ ਲਾਗੇ ਵਾਲੀ ਕਿਹੜੀ ਉਹਨੂੰ
ਹਾਈਕਿੰਗ ਤੈਨੂੰ ਉਦਾਂ ਤਾਰ ਦਿੰਦੇ, ਵਿਸਲਰ ਤੱਕ ਆ ਜਾ ਤੁਰ ਕੇ।
ਨਹੀਂ, ਉੱਤੋਂ ਦੀ ਚੜ੍ਹ ਕੇ ਉਹਨੇ ਕਿਹਾ ਹਾਈਕਿੰਗ ਹੈ ਨੀ ਗੀ, ਤੇ ਇੱਥੋਂ ਜਾ ਕੇ ਆ ਉੱਤੇ ਨੂੰ ਗਾਂਹ ਜਾ ਕੇ।
ਤੂੰ ਸਾਡਾ ਕੈਂਸਲ, ਮੀਂਹ ਆ ਗਿਆ, ਤੂੰ ਅਸੀਂ ਨਹੀਂ ਜਾਣਾ।
ਨਹੀਂ, ਕਿਹੜੀ ਕਿਹੜੀ ਇੱਥੋਂ ਤਾਂ ਕੋਈ ਨਹੀਂ, ਇੱਥੋਂ ਆਹ ਵਾਲੀ ਤੋਂ ਗਾਂਹ ਉੱਤੇ ਜਾ ਕੇ ਆ ਕਹਿੰਦੇ ਕੋਈ ਲੇਕ।
ਲਓ ਜੀ, ਕਰੋ ਚੈੱਕ ਕਹਿੰਦੇ ਜੈਫਰੀ ਲੇਕ ਆ, ਇੱਧਰ ਨੂੰ ਜਾਈ ਜਾਂਦੇ, ਇੱਧਰੋਂ ਵੀ ਤੁਰ ਕੇ ਜਾਣ ਨੂੰ ਆ। ਕੀ ਕਹਿੰਦੇ ਭਾਜੀ ਫੇ ਹੁਣ?
ਉਹੀ ਤਾਂ ਦੇਖਣੀ ਬਾਬੇ।
ਇਹ ਕਿਹੜਾ ਇੱਕ ਨਹੀਂ ਗਿਆ ਤੇ ਲੈਕਾਂ ਦੇਖਣ ਨੇੜੇ ਨੇੜੇ ਹੀ ਆ ਆ ਸਾਰੀਆਂ
ਲਓ ਜੀ, ਲੱਗੇ ਮੋੜਨ।
ਦਸੀ ਵੀ ਆ।
ਲਓ ਜੀ, ਪਹੁੰਚ ਗਏ ਕਹਿੰਦੇ, ਇੰਨੀ ਦੂਰੋਂ ਆਏ ਆ।
ਚੱਲ ਜਾਣਾ ਜਾ ਕੇ, ਅਸੀਂ ਕਹਿਣਾ ਸਾਡੇ ਨਾਲ ਹੀ ਨਹੀਂ ਆਇਆ।
ਆ ਕੀ ਆ? ਅੰਬ ਤੇ ਅਮਰੂਦ ਕੱਟ ਕੇ ਤੇ ਨਾਲ ਕਹਿੰਦੇ ਅੰਗੂਰ ਆ। ਚੱਕ ਸੈਂਡਵਿਚ ਫੜਾ ਇੱਧਰ ਮੈਨੂੰ। ਲਓ ਜੀ, ਉਹ ਬੱਲੇ ਤੁਹਾਡੇ, ਪਾਸਤਾ ਅੱਜ ਨਹੀਂ ਮੰਨਦੇ ਕਹਿੰਦੇ।
ਨਹੀਂ ਉਹ ਰੀਸਾਂ ਤੇਰੀਆਂ।
ਸਰਦਾਰ ਜੀ, ਇੱਧਰ ਨੂੰ ਆ ਜਾਓ।
ਉਹ ਪਰਲਾ ਬੱਟਾ ਨਾ ਪਰੇ ਨੂੰ ਡੈਗ ਪਵੇ ਸੁੱਖ ਭਾਜੀ।
ਆ ਗਏ, ਆ ਗਏ ਭਾਈ ਆ।
ਹੱਥ ਪੂਰੇ ਨੂੰ ਆ ਜਾ।
ਇੱਥੇ ਤਾਂ ਹਰੀ ਕੇ ਪੱਤਣ ਵੀ ਹੈ ਨਹੀਂ, ਨਹੀਂ ਤਾਂ ਉੱਥੇ ਲੱਭਦੀ ਹੁੰਦੀ ਲਾਸ਼। ਇੱਥੇ ਪਤਾ ਨਹੀਂ ਕਿੱਥੇ ਲੱਭਣੀ ਹੁਣ,
ਨਹੀਂ ਨਹੀਂ, ਮੋਰੇ ਲਾਇਓ ਆ।
ਖੁੰਗੇ ਚ ਵੱਜ ਜਾਣਾ।
ਉਹ ਖੁੰਗਿਆਂ ਚੜ ਜਾਣਾ।
ਨਹੀਂ, ਮੈਨੂੰ ਆਉਂਦਾ ਤੈਰਨਾ।
ਹੈਂ?
ਆਉਂਦਾ ਇਸ ਸਮੇਂ ਵੀ
ਨਹੀਂ ਤਾਂ ਸਰਦਾਰ ਜੀ ਨੂੰ।
ਮੈਨੂੰ ਵੀ ਆਉਂਦਾ ਭਾਈ।
ਠੀਕ ਆ ਜੀ।
ਇਹ ਤੂੰ ਕਰ ਲੈਣਾ।
ਬਚ ਜਾਣਾ ਭਾਈ, ਬਚ ਜਾਣਾ ਅਸੀਂ।
ਬਾਕੀ ਲੱਗਾ ਕਹਿੰਦੇ ਪਾਸਤਾ ਸ਼ੁਰੂ ਹੋਣ। ਬਾਕੀ ਗੱਡੀ ਨਹੀਂ ਮੈਂ ਰੋਕਣੀ, ਦੇਖ ਲਾ।
ਭਾਈ ਤੋਂ ਹੀ ਪੁੱਛ ਠੀਕ ਰਹਿੰਦੇ ਆ।
ਤੂੰ ਕਹਣਾ ਪਹੁੰਚੇ ਵੀ ਲਿਬੜ ਗਏ ਮੇਰੇ, ਉਹ ਹਿਸਾਬ ਨਾਲ ਆਈ ਫੇ।
ਮੈਂ ਬੰਦ
ਕਰੋ ਜੀ ਚੈੱਕ, ਕਹਿੰਦੇ ਹਵਾ ਨੇ ਐਨ ਧੰਨ ਧੰਨ ਕਰਾਈ ਪਈ, ਧੰਨ ਧੰਨ।
ਇੱਧਰ ਭੋਲੇ ਦਾ ਬੁੜਾ ਬੱਸ ਲੈ ਕੇ ਆ ਗਿਆ।
ਚਾਰ ਘੰਟੇ ਹੋ ਗਏ ਤੁਰਿਆਂ ਨੂੰ, ਆਹ ਦੇਖਣ ਆਏ ਚਾਰ ਘੰਟਿਆਂ 'ਚ।
ਭੋਲੇ ਦਾ ਬੁੜਾ ਭੋਲੇ ਦਾ ਬੁੜਾ ਬੱਸ ਲੈ ਕੇ ਆ ਗਿਆ। ਉੱਥੇ ਭੇਜਦੇ ਭਾਈ ਨੂੰ।
ਗੋਲੇ ਦਾ ਬੁੜਾ ਆ ਗਿਆ ਬੱਸ ਲੈ ਕੇ ਜੀ।
ਨਾਲੇ ਮੁੜ ਜਾ ਓਏ।
ਹਾਂ,
ਹੁਣ ਤਾਂ ਢਿੱਡ ਆਉਂਦਾ।
ਫੁਕਰਾ ਪੁੱਤ ਨਾ ਜੰਮੀ ਏ ਧੀ ਅੰਨੀ ਚੰਗੀ। ਉਹ ਕਹਾਵਤ ਕਰਤੀ ਭਾਜੀ ਨੇ ਸੱਚ। ਹਾਂ, ਦੇਖ ਲਓ ਜੀ। ਲਓ ਜੀ, ਇੱਧਰ ਫੋਟੋਆਂ ਖਿੱਚ ਹੋ ਰਹੀਆਂ, ਹਵਾ ਬੜੀ ਜ਼ਿਆਦੀ ਕਹਿੰਦੇ ਚੱਲ ਰਹੀ ਆ। ਤੇ ਇੱਧਰ ਪਹਿਲਾਂ ਉਹਨਾਂ ਨੇ ਸਾਡੀ ਖਿੱਚੀ ਫੋਟੋ, ਫੇਰ ਅਸੀਂ ਖਿੱਚਤੀ ਜੀ।
ਵਧੀਆ ਵਧੀਆ ਤੇ ਗਾਣਾ ਲਾ ਲਾ।
ਹਿਸਾਬ ਕਰਤਾ ਪੂਰਾ। ਤੇ ਹੁਣ ਆਪਾਂ ਵੀ ਬਣਾਈਏ ਰੀਲ ਰੂਲ ਤੇ ਚੱਲੀਏ। ਚਲੋ।
ਉਹਨਾਂ ਨੂੰ ਕਹੀਏ ਵੀ ਸਾਡੀ ਵੀਡੀਓ ਬਣਾ।
ਨਹੀਂ, ਕੋਈ ਨਹੀਂ, ਉਹਨਾਂ ਨੂੰ ਜਾਲਾਂ ਤੋਂ ਉਹਨਾਂ ਨੂੰ ਨਹੀਂ ਪਤਾ ਲੱਗਣਾ। ਇਹ ਪ੍ਰੋਫੈਸ਼ਨਲ ਚਾਹੀਦਾ ਕੋਈ ਬੰਦਾ ਰੀਲ ਲਈ। ਦੇਖੋ ਕਿਹੜਾ ਨਹੀਂ ਸੋਹਣਾ, ਉਹ ਬਣਾਵੇ ਵਿੱਚ ਬਾਹਰ ਨਿਕਲ ਕੇ। ਦੇਖ ਲਓ ਸਾਰਿਆਂ ਚੋਂ ਕੌਣ ਨਹੀਂ ਸੁਨੱਖਾ। ਨਹੀਂ ਪਹੁੰਚ ਗਏ ਕਹਿੰਦੇ ਵਿਸਲਰ,
ਤੇਰੀ ਆ। ਇੱਥੋਂ ਤੇਰੀ ਬਣਨੀ ਆ, ਮੇਰੀ ਨਹੀਂ ਕਰਨੀ।
ਤੇ ਕਰੋ ਚੈੱਕ। ਤੇ ਹੁਣ ਤੁਹਾਨੂੰ ਅੱਗੇ ਵੀ ਉਦੋਂ ਦਿਖਾਇਆ ਸੀ ਉਦੋਂ, ਪਰ ਭਾਜੀ ਹੁਣੀ ਨਹੀਂ ਸੀਗੇ ਨਾਲ, ਉਦੋਂ ਬਰਫ਼ ਬਹੁਤ ਪੈਂਦੀ ਸੀ ਵਿਸਲਰ। ਬਾਕੀ ਆ ਘੋੜਾ ਖੜਾ ਜੀ ਰਕੇਸ਼ ਮਿੱਠਾਪੁਰ ਵਾਲਾ ਨਾਲ ਕਹਿੰਦੇ।
ਮੈਂ ਤਾਂ ਫੇਰ ਉੱਧਰ ਚਲ ਗਿਆ ਸੀ।
ਕਰੋ ਚੈੱਕ। ਕਿੱਧਰ ਜਾਣਾ, ਕਿੱਧਰ ਕਹਿੰਦੇ? ਉਹ ਅੱਗੇ ਹੈਗਾ ਹੁਣ ਉਧਰ ਸ਼ਾਪਾਂ ਬਹੁਤ, ਆ ਜਾਓ।
ਪਹਾੜਾਂ ਤੋਂ ਥੱਲੇ।
ਕਰੋ ਜੀ ਚੈੱਕ। ਕਹਿੰਦੇ ਪਿਛਲੀ ਵਾਰੀ ਤਾਂ ਬਹੁਤ ਬਰਫ਼ ਪੈਂਦੀ ਸੀ, ਐਤਕੀ ਮਨਜੀਤ ਭਾਜੀ ਕਹਿੰਦਾ ਬਰਫ਼ ਤੇ ਜਾਣਾ, ਪਰ ਬਰਫ਼ ਨਹੀਂ ਲੱਭੀ। ਭਾਜੀ ਸਾਨੂੰ ਉਦਾਂ ਗੋਲਾ ਲੈ ਦਈਏ ਬਰਫ਼ ਦਾ, ਉਹਨਾਂ ਚਾਅ ਪੂਰਾ ਕਰ ਲਓ। ਅਸਲੀ ਤਾਂ ਹੈ ਨਹੀਂ, ਸਾਨੂੰ ਉਦਾਂ ਬਲੌਕ ਲੈ ਦਿੰਦੇ ਆ ਉੱਥੋਂ ਬਰਫ਼ ਦਾ। ਕਰੋ ਜੀ ਚੈੱਕ, ਕਹਿੰਦੇ ਮਾਹੌਲ। ਇਹਨੂੰ ਕਹਿੰਦੇ ਵਿਸਲਰ ਵਿਲੇਜ ਕਹਿੰਦੇ ਆ, ਵਿਲੇਜ। ਠੀਕ ਆ ਭਾਜੀ, ਨਾ ਨਾ ਰੋ, ਮੈਂ ਤੇ ਆਪ ਦੱਸਣਾ, ਸੁਣੀ ਜਾਇਓ ਇਹਦਾ, ਬਾਅਦ ਚ ਕਹੋਗੇ ਤੁਸੀਂ ਮੈਨੂੰ ਪਤਾ ਨਹੀਂ ਲੱਗਾ। ਨਾਲ ਨਾਲ ਰਿਓ, ਮੈਂ ਕਿਹਾ ਇਤਿਹਾਸ ਦੱਸੀ ਜਾਣਾ ਮੈਂ ਨਾਲ ਨਾਲ ਤੁਹਾਨੂੰ ਇਹਦਾ। ਆ ਜਾਓ ਜੀ, ਦਿਖਾਉਂਦੇ ਆ ਤੁਹਾਨੂੰ ਕਹਿੰਦੇ ਵਿਸਲਰ। ਬਾਕੀ ਇੱਥੇ ਭਾਜੀ ਕਹਿੰਦੇ ਓਲੰਪਿਕਸ ਗੇਮਸ ਹੋਈਆਂ ਸੀ, ਹੋਈਆਂ ਪਤਾ ਨਹੀਂ ਕਿਹੜੇ ਸੰਨ ਚ ਸੀਗੀਆਂ, ਗੋਲੇ ਜੇ ਲੱਗੇ ਆ। ਕਿੱਦਾਂ ਪੁਰਾਣਾ ਕਹਿੰਦੇ ਕੈਨੇਡਾ ਦਾ ਮਾਹੌਲ ਆਉਂਦਾ ਚੇਤੇ। ਭਾਜੀ ਕਿੱਦਾਂ ਵਧੀਆ ਲੱਗਾ ਮਾਹੌਲ ਕਿੱਦਾਂ ਇੱਥੇ
ਘੈਂਟ ਘੈਂਟ, ਪੂਰਾ ਘੈਂਟ। ਬਾਕੀ ਇਧਰ ਸਿੰਘ ਸਿੰਘ ਸਾਹਿਬ ਨੂੰ
ਲੱਗਦਾ? ਜਿਹਦਾ ਪੁਰਾਣੇ ਨੇ ਪੁਰਾਣੇ ਕੈਨੇਡਾ ਦੀ ਆਉਂਦੀ ਫੀਲਿੰਗ,
ਐਨ ਪੂਰੀ ਜੀ।
ਕਿਉਂਕਿ ਐਂ ਤਾਂ ਅਸੀਂ ਹੁਣ ਮੈਂ ਪੁਰਾਣਾ ਤਾਂ ਦੇਖਿਆ ਨਹੀਂ, ਨਵਿਆਂ ਦੀ ਦੇਖੋ।
ਆ ਨਵੇਂ ਬੰਦਿਆਂ ਨੂੰ, ਇਧਰ ਨਵੇਂ ਨੂੰ ਵੀ ਪੁੱਛ ਲਾ।
ਕਿੱਦਾਂ ਭਾਜੀ ਹੈ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਮੂੰਹੋਂ ਦੱਸ, ਨਹੀਂ ਅਸਲੀ ਦਿਲੋਂ।
ਮੂੰਹੋਂ ਹੀ ਦੱਸਦੇ ਆ, ਬਹੁਤ ਵਧੀਆ, ਦਿਲੋਂ ਹੀ ਬਹੁਤ ਵਧੀਆ।
ਆ ਜਾਓ ਜੀ ਫਿਰ। ਕਿੱਦਾਂ ਭਾਜੀ?
ਫੇਰ ਸਹੀ ਆ। ਯਾਨੀ ਕਿ ਪੈਸੇ ਲਾਏ ਭੁੱਲ ਗਿਆ
ਆ ਜਾਓ ਦਿਖਾਉਂਦੇ। ਪੈਸੇ ਲਾਏ ਭੁੱਲ ਗਿਆ,
ਹੈਂ?
ਹੈਪੀ ਦੱਸ।
ਤੀਹ ਪੱਚੀ ਤੀਹ ਲੱਖ ਲੱਗਾ, ਭੁੱਲ ਗਿਆ ਭਾਜੀ।
ਤੂੰ ਭੁੱਲ ਗਿਆ? ਫੇਰ ਮੁੜ ਜਾਓ ਜੇ ਭੁੱਲ ਗਏ ਤਾਂ। ਮੈਨੂੰ ਤਾਂ ਟਿਕਟਾਂ ਵਾਲੇ ਵੀ ਦੁਖਦੇ ਹਜੇ।
ਜਿਹੜਾ ਦਸ ਲੱਖ ਲੱਗ ਗਿਆ ਟਿਕਟਾਂ ਤੇ।
ਪੰਜੀ ਦੀ ਆਮਦਨ ਨਹੀਂ ਹੋਈ, ਪੰਦਰਾਂ ਪੰਦਰਾਂ ਵੀਹ ਲੱਖ ਦਾ ਨਾਸ ਮਾਰਦਾ, ਗਿਆਰਾਂ ਲੱਖ ਮੇਰੇ ਟਿਕਟਾਂ 'ਚ ਲੰਘ ਗਿਆ, ਬਾਕੀ ਉਦਾਂ ਖੇ ਖਰਾਬ ਕਰ ਦਿੱਤੇ।
ਹਾਂ ਦਸ ਲੱਖ, ਹਾਂ ਬਾਕੀ ਉਹਦਾ ਕੀ ਖਰਾਬ ਕਰਤਾ ਉੱਤੇ। ਬਾਕੀ ਆਹੀ ਆ ਆਹ ਫੀਲਿੰਗ ਤੁਹਾਡੀ ਉੱਥੇ ਥੋੜ੍ਹਾ ਮਿਲ ਜਾਣੀ ਸੀ ਪੰਜਾਬ 'ਚ ਭਾਜੀ, ਆਹ ਵਾਲੀ। ਉੱਥੇ ਕਿੱਥੇ ਘੁੰਮ ਲੈਣਾ ਸੀ ਇਦਾਂ ਦੇ। ਦੇਖੋ ਤਾਂ ਚਹਿਲ ਪਹਿਲ ਚੱਲਣ ਡਈ ਆ ਉਧਰ ਵੀ, ਐਨ ਰੈਸਟੋਰੈਂਟ ਗੋਰੇ ਵਿੱਚ ਹੀ ਸਾਰੇ।
ਆ ਜਾਓ ਜੀ ਭਾਜੀ, ਇੱਧਰ ਆ ਜਾਓ।
ਕਿੱਧਰ ਨੂੰ? ਇੱਧਰ ਨੂੰ ਆ, ਇੱਧਰ ਮਿਊਜ਼ਿਕ ਚੱਲਦਾ ਲੱਗਦਾ, ਬਲੌਗ ਬੰਦ ਕਰਨਾ ਪੈਣਾ ਫੇ ਹੈ।
ਨਹੀਂ, ਇੰਨੇ ਕੁ ਤਾਂ ਨਹੀਂ ਕੁਛ
ਨਹੀਂ ਵਿੱਚ ਆ ਜਾਂਦਾ ਹੁੰਦਾ ਇਹ। ਆਹ ਵਾ ਜੀ ਉਹ ਗੋਲੇ ਜਿੱਥੇ ਕਹਿੰਦੇ ਓਲੰਪਿਕਸ ਹੋਈਆਂ ਸੀ। ਇਹ ਗੋਲੇ ਤੇ ਕਿੱਥੇ ਕਰਕੇ ਹੋਈਆਂ ਸੀ ਭਾਜੀ, ਸਾਈਡ ਤੇ ਜਾਂ ਤੇ
ਨਾ, ਇਹਦੇ ਰਾਉਂਡ ਦੇ ਵਿੱਚ ਖੇਡਦੇ ਸੀ।
ਵਿੱਚ ਸੀਗਾ? ਕਿਹੜਾ ਉਹ ਜਿਹੜੇ ਮੇਲਿਆਂ 'ਚ ਨਹੀਂ ਹੁੰਦੇ, ਵਿੱਚੋਂ ਦੀ ਲੰਘਣਾ ਹੁੰਦਾ, ਇੱਚੋਂ ਲੰਘੇ ਸੀ, ਉਦੋਂ ਤੋਂ ਨਾਮ ਪੈ ਗਿਆ ਹਨਾ। ਬਾਕੀ ਜੀ ਹੋਰ ਨੌ ਦਿਨ ਰਹਿ ਗਏ ਭਾਜੀ ਹੁਣਾਂ ਦੇ, ਤੇ ਲੱਗੇ ਆਉਣ ਤੇ ਫੇਰ ਬਲੌਗ ਬਣਾਉਣਗੇ ਭਾਜੀ ਹੁਣੀ। ਭਾਜੀ ਫੇਰ ਕਦਾ ਪਹਾੜਾਂ 'ਚ ਗਰਮੀ 'ਚ ਹੁੰਦੇ ਆ, ਪਹਾੜਾਂ ਵਿੱਚ ਨਹੀਂ?
ਫੇਰ ਉਹ ਚੀਜ਼ ਕਮੇਟੀ ਚੱਕੀ ਆ,
ਹਾਂ ਨਹੀਂ, ਫੇਰ ਭਲਵਾਨ ਹੁਣੀ ਲੈ ਕੇ ਤੇ ਇਸ਼ਕ ਦਾ ਗਿੱਧਾ ਪੈਂਦਾ, ਇਸ਼ਕ ਦਾ ਗਿੱਧਾ ਉੱਥੇ ਕਰ ਦਿਓ ਫੇਰ ਸ਼ਿਮਲੇ ਸ਼ੁਮਲੇ, ਉਧਰ ਮਨਾਲੀ ਸ਼ਿਮਲੇ, ਹੋਰ ਵੀ ਲਾਗੇ ਛਾਗੇ ਛੱਡਣੀ ਨਹੀਂ ਕੋਈ ਸਟੇਟ ਕੋਈ ਵੀ।
ਉੱਧਰ ਪਊਗਾ ਗਿੜਦਾ, ਉਧਰ ਪਵਾਵਾਂਗੇ ਹਫਤਾ ਦਸ ਦਿਨ ਪੂਰਾ।
ਹਾਂ
ਹੋਰ
ਨਾਲ ਚੱਕ ਲਿਓ golla ਬੁੱਧੂ ਹੁਣੀ। ਆ ਜਾਓ।
ਬਾਕੀ ਹੁਣ ਇੱਕ ਦੋ ਬਲੌਗ ਦੇਖਦੇ ਆਂ ਖਰੇ ਹੋਰ ਕੈਨੇਡਾ 'ਚ ਪਾਈਏ, ਭਾਜੀ ਹੁਣਾਂ ਨੇ ਚੱਲ ਜਾਣਾ ਤੇ ਫਿਰ ਇੰਡੀਆ ਤੇ ਹੀ ਪਾਵਾਂਗੇ ਜ਼ਿਆਦਾ ਤੋਂ ਕੋਈ ਬਲੌਗ। ਚੱਕੋ ਜੀ ਸਟਾਰਬਕ।
ਸਟੋਰੀ ਸਟੋਰੀ ਪਾਉਂਗਾ।
ਭਾਜੀ ਨੌ ਦਿਨ ਰਹਿ ਗਏ ਆ, ਮੁੜ ਕੇ ਉਹੀ ਚਾਹ ਨਾਲ ਬਾਲੂ ਸ਼ਾਹੀਆਂ ਖਾਣੀਆਂ ਤੁਸੀਂ ਪਿੰਡ ਜਾ ਕੇ, ਨਾਲ ਕਹਣਾ ਇੱਕ ਮੱਠੀ। ਆਜੋ ਘੁਮਾਉਂਦੇ ਤੁਹਾਨੂੰ ਅੱਜ ਵਿਸਲਰ ਕਹਿੰਦੇ ਦੁਬਾਰਾ। ਇੱਧਰ ਨੂੰ ਤਾਂ ਨਹੀਂ ਜਾਣਾ? ਇੱਧਰ ਨੂੰ ਕਰੋ ਚੈੱਕ ਜੀ। ਲਓ ਜੀ, ਹੁਣ ਕਹਿੰਦੇ ਗੱਡੀ ਨਹੀਂ ਲੱਭਦੀ, ਖੜੀ ਪਤਾ ਨਹੀਂ ਕਿੱਥੇ ਕੀਤੀ ਸੀ।
ਕੀ ਕਹਿੰਦਾ?
ਕਿੱਦਾਂ ਭਾਜੀ?
ਆਪਾਂ ਇੱਥੋਂ ਦੇਖੇ ਬੱਸ ਸਟਾਪ ਪਾਰਕਿੰਗ ਦੀ ਆ ਹੁਣ।
ਕਿਹੜੀ ਪਾਰਕਿੰਗ? You know bus stop parking?
Bus stop?
Parking parking near bus stop.
Parking. The bus stop? Or what kind of
Yeah.
Car parking
bus?
ਤੇਰੇ ਚਪੇੜਾਂ ਨਾ ਮਾਰੇ ਉਹ।
The marketplace car park?
ਨਹੀਂ ਨਹੀਂ, ਉਹ ਯਾਰ ਭਾਈ।
Yeah.
on that.
Yeah.
Okay.
ਆ ਜਾਓ ਇਧਰਲੀ ਸਾਈਡ ਤੇ ਆ।
The, the bus stop is.
ਕੀ ਕਹਿੰਦਾ ਭਾਜੀ?
ਆਪਾਂ ਯਾਰ ਉੱਤੋਂ ਪੁਲ ਜਹਾਜ਼ ਇੱਥੋਂ ਹੀ ਗਏ ਆ ਆਪਾਂ।
ਬੱਸ ਸਟਾਪ ਉਹਨੂੰ ਆਪ ਨੂੰ ਨਹੀਂ ਪਤਾ ਬੱਸ ਸਟਾਪ ਕਿੱਥੇ ਆ।
ਕਹਿੰਦਾ
You looking for a bus stop or a car park?
ਪੁੱਛ Bus ਸਟਾਪ ਕੀ ਕਹਿੰਦਾ ਤੂੰ?
ਉਹ ਬੱਸ ਸਟਾਪ ਹੀ ਸੀਗਾ ਹਨਾ, ਬੱਸ ਅੱਡੇ ਦਾ ਉਹਨੂੰ ਕਿੱਥੇ ਪਤਾ ਲੱਗਣਾ।
ਬੱਸ ਅੱਡਾ ਕਹਿ, ਬੱਸ ਅੱਡਾ ਤੋਂ ਬੱਸ ਅੱਡਾ।
Sorry, I'm not. I'm not sure exactly what you're looking for.
ਭਾਜੀ ਦੱਸ ਇੱਧਰ ਕਰ ਗੱਲ।
ਇੱਧਰ ਉਸਤਾਦ।
ਬੱਸ ਅੱਡਾ, ਬੱਸ ਅੱਡਾ,
ਓਕੇ, thank you ਜੀ।
ਬੱਸ ਅੱਡਾ ਤੋਂ ਬੱਸ ਅੱਡਾ।
ਉਹ ਇੱਧਰ ਆ ਯਾਰ, ਉਧਰੋਂ ਗੱਲ ਕਰਦੇ ਆ। ਫੇਰ ਕੀ ਆ ਯਾਰ, ਵੀਡੀਓ ਬਣਾਉਂਦਾ ਆ।
ਫੇਰ ਕੀ ਹੋਇਆ ਯਾਰ, ਗੱਲ ਤਾਂ ਕਰ ਤੂੰ ਮਾੜਾ ਜਿਹਾ।
ਬੈਂਡ ਲੈ ਕੇ ਆਏ ਆ ਜੀ, ਬੈਂਡ ਲੈ ਕੇ
ਹੋਰ ਤੂੰ ਮਾੜਾ ਜਿਹਾ ਪੁੱਛ ਤਾਂ ਸਹੀ, ਤੇਰੀ ਤੇ ਤੇਤੇ ਤਾਂ ਮਾਨ ਆ ਸਾਨੂੰ,
ਵੱਜ ਗਏ ਜੀ।
ਤੇਤੇ ਤਾਂ ਮਾਨ ਆ ਸਾਨੂੰ ਇੰਗਲਿਸ਼ ਤੇ। ਕਿੱਦਾਂ ਭਾਜੀ?
ਉਹ ਯਾਰ ਇੱਧਰ ਤਾਂ ਮੂੰਹ ਕਰ, ਕੀ ਹੋਇਆ ਤੈਨੂੰ?
ਹੋਰ ਗੋਏ ਉਦੋਂ ਟਾਈਮ ਪੂਰਾ ਹੋ ਗਿਆ, ਹੁਣ ਗਵਾਚੀ ਗਾਂ ਵਾਂਗੂ ਕਹਿੰਦੇ ਲੱਭੀ ਜਾਓ ਗੱਡੀ।
ਕਿੰਨੇ ਬੈਂਡ ਕਿੰਨੇ ਆਏ ਸੀ ਤੈਨੂੰ?
ਹੈਂ, ਬੱਸ ਸਟਾਪ ਦਾ ਕਹਿੰਦੇ ਪਤਾ ਨਹੀਂ ਲੱਗਾ, ਫੇਰ ਬੱਸ ਅੱਡਾ ਗਿਆ ਭਾਜੀ ਨੇ, ਫੇਰ ਕਹਿੰਦੇ ਇੱਧਰ ਨੂੰ ਚੱਲ ਜਿਓ। ਕਿਹੜਾ ਕਿਹਾ ਨਾਲ ਕੀ ਲਾਇਆ ਕੀ ਸੀ, ਹੁਸ਼ਿਆਰਪੁਰ ਜਾਂ ਜਲੰਧਰ ਭਾਜੀ?
ਉਹਨੂੰ ਪਤਾ, ਨੂਰ ਮਹਿਲ ਦਾ ਲਾਇਆ ਇਹਨੇ ਸਰਾਂ ਵਾਲਾ ਅੱਡਾ।
ਨੂੰ ਮੈਂ ਨੂਰ ਮੈਂ ਨੂਨ ਨਿਕਲ ਗਿਆ ਮੂੰਹ ਚੋਂ।
ਨੂਰ ਹੈ ਓਏ, ਕੀ ਕਿਹਾ? ਜਿੱਥੇ ਚਾਟ ਵਾਲੀ ਰੇਹੜੀ ਲੱਗਦੀ ਆ, ਕਿਹੜੀ ਉਹ ਚਾਂਦਨੀ ਚਾਟ ਕਿਹੜੀ ਆ ਉੱਥੇ ਨੂਰ ਮਹਿਲ ਤੁਹਾਡੇ?
ਨਾਲ
ਓਏ ਓਏ ਆ ਯਾਰ, ਬੋਲਦਾ ਕਾਹਦੇ ਨਹੀਂ?
ਨਾਲ ਰਿਕਸ਼ਾ ਵੀ ਖੜਾ ਹੁੰਦਾ ਤਾਂ ਉੱਥੇ।
ਓਏ ਉਹ ਤੰਗ ਨਾ ਕਰੋ ਯਾਰ,
ਉਹ ਦੁਖੀ ਹੋਇਆ ਪਿਆ।
ਨਾ ਤੰਗ ਕਰੋ ਯਾਰ।
ਚਾਚਾ ਕੀ ਹਾਲ ਆ ਚਾਚਾ? ਸਤਿ ਸ੍ਰੀ ਅਕਾਲ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਪਹੁੰਚੋ ਜੀ ਹੁਣ ਕਹਿੰਦੇ।
ਭਾਜੀ ਤੇਰੇ ਵਾਲੇ ਸ਼ੇਰ ਚੋਂ ਖੂਨ ਨਿਕਲਿਆ ਆ ਮੈਂ ਕਹਿੰਦਾ।
ਲਓ ਜੀ, ਅੱਗੇ ਆ ਮੇਰੇ ਹਿਸਾਬ ਨਾਲ ਭਾਜੀ, ਇਹ ਪਿੱਛੋਂ ਮੁੜ ਗਏ ਤੁਸੀਂ, ਦੌੜ ਕੇ ਚੱਲ ਜਾਓ ਹੁਣ, ਦੌੜ ਕੇ
ਤੇ ਮੈਨੂੰ ਲੱਗਦਾ ਭੁੱਖ ਲੱਗ ਜਾਣੀ ਗੱਡੀ ਲੱਭਦਿਆਂ ਨੂੰ, ਇੱਕ ਇੱਕ ਕੌਫੀ ਹੋਰ ਫੜਨੀ ਪੈਣੀ ਆ।
ਦੁਬਾਰਾ ਵੜ ਚੱਲੇ ਕਹਿੰਦੇ ਵਿਸਲਰ। ਇਹ ਹੱਡਾਂ 'ਚ ਰਚ ਗਿਆ ਭਾਜੀ ਤੁਹਾਡੇ, ਬਾਰ-ਬਾਰ ਇੱਧਰ ਨੂੰ ਖਿੱਚ ਪੈਂਦੀ ਤੁਹਾਨੂੰ ਵਿਸਲਰ ਦੀ, ਹੁਣ ਇਹ ਨਹੀਂ ਜਾਣ ਦਿੰਦਾ।
ਹਾਂ
ਛੱਡੋ ਤੁਸੀਂ ਭਾਜੀ ਪਿੰਡ ਪੁੰਡ ਨੂੰ।
ਇਹ ਹੱਡਾਂ 'ਚ ਰਚ ਗਿਆ, ਇਹ ਨਹੀਂ ਸਾਨੂੰ ਵਾਪਸ ਜਾਣ ਦਿੰਦਾ। ਹੁਣ ਮੈਂ ਕਿਹਾ ਛੱਡੋ ਪਿੰਡ ਪਿੰਡ ਪੁੰਡ ਨੂੰ, ਰੰਬੀ ਲੋ ਤੇ ਗੋਡੀ ਕਰੋ ਇੱਧਰ ਆ ਕੇ, ਇੱਥੇ ਰਹਿਣ ਲੱਗ ਪੋ ਹੁਣ।
ਇਹ ਭੈਣ ਮਾੜੀ ਨੀਂਦ ਨਾ ਰੱਖ, ਕਿਤੇ ਆਉਣ ਵਾਰੀ ਵਾਂਗੂ ਜਾਣ ਵੇਲੇ ਵੀ ਨਾ ਹੋਵੇ। ਉਧਰੋਂ ਉਹ ਨਹੀਂ ਜਾਣ ਦਿੰਦੇ ਸੀ, ਇਧਰੋਂ ਇਹ ਨਾ ਬਾਹਲਾ ਤੇ ਕਰਨ ਲੱਗ ਪੈਣ, ਕਹਿਣਾ ਤੈਨੂੰ ਇਧਰੋਂ ਨਹੀਂ ਜਾਣ ਦੇਣਾ ਹੁਣ।
ਮੁੜ ਜਾ। ਕਰੋ ਜੀ ਚੈੱਕ। ਹੈਂ, ਸ਼ੁਕਰ ਆ।
ਉਹ ਪੁਲ ਤੋਂ ਭਾਜੀ ਰਾਈਟ ਹੋ ਜਿਓ।
ਭਾਜੀ ਕਹਿੰਦਾ ਇਹ ਤਾਂ ਫੇਰ ਉੱਥੇ ਆ ਗਏ। ਉਹ ਬਾਥਰੂਮ ਉਧਰ ਆ ਭਾਜੀ, ਉਹ ਬਣੇ ਉਹ।
ਉਹਨੇ ਉਧਰ ਹੀ ਆ। ਉਹ ਗੱਲ ਦਾ ਉਹ ਮੁੜ ਕੇ ਉਧਰ ਦੇਖਦੇ
ਚਲੋ ਆਜੋ। ਆ ਇੱਧਰ ਗੋਲੇ ਹੁਣੀ ਦੁਬਾਰਾ ਇੱਧਰ ਖੜੇ ਕੀਤੇ ਆ ਤੇ ਕੀ ਕਹਿੰਦੇ
ਬਾਥਰੂਮ ਦਾ ਰਸਤੇ 'ਚ ਬਹੁਤ ਝਾੜੀਆਂ। ਬਾਥਰੂਮ ਤਾਂ ਫੇਸ ਹੀ ਗੱਡੀ ਲੱਭੋ ਪਹਿਲਾਂ, ਰਾਹ 'ਚ ਝਾੜੀਆਂ ਬਥੇਰੀਆਂ।
ਸਕੈਮਿਸ਼ ਸਕੈਮਿਸ਼ ਇੱਕ ਝਰਨਾ ਚੱਲਦਾ, ਉੱਥੇ ਬਿਠਾ ਦਾਂਗੇ, ਆਜੋ ਤੁਹਾਨੂੰ। ਚਲੋ ਉਹ ਖੜੀ ਆ ਗੱਡੀ ਲੈ, ਐਵੇਂ ਉਹ ਪਿੱਛੇ ਮੁੜ ਗਏ ਜੀ, ਗੱਡੀ ਤਾਂ ਅੱਗੇ ਆ। ਕਰੋ ਚੈੱਕ ਜੀ ਮਾਹੌਲ ਕਹਿੰਦੇ ਵਿਸਲਰ ਦਾ। ਉਹ ਨਿਆਣਾ ਕਿੰਨਾ ਸੋਹਣਾ ਉਹਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਭਾਜੀ। ਇਹ ਭਾਜੀ ਦਾ ਕੀ ਨਾਮ ਸੀ ਉਹਦਾ? ਨੂਰ ਮਿਲ ਗਈ ਤਾਂ। ਸੁਖਮਨ ਭਾਜੀ ਬਹੁਤ ਬਹੁਤ ਮੁਬਾਰਕਾਂ ਜੀ।
ਇੰਗਲਿਸ਼ ਦੀਆਂ ਟੱਪੇ ਪਾਉਣ ਵਾਲੀ ਦੀਆਂ ਟੱਪੇ ਪਾਉ ਇੰਗਲਿਸ਼ ਦੀਆਂ ਮੁਬਾਰਕਾਂ।
ਨਹੀਂ, ਗੱਡੀ ਲੱਭਣ ਦੀਆਂ। ਕਿਹਦਾ?
ਕਿੱਦਾਂ ਕਹਿੰਦਾ ਕਹਿੰਦਾ ਮੈਨੂੰ ਸੱਤ ਬੈਂਡ ਆਏ ਆ।
ਨਹੀਂ, ਗੱਡੀ ਲੱਭਣ ਦੀਆਂ।
ਉਹ ਮੈਂ ਹੀ ਲੱਭ ਸਕਦਾ ਗੱਡੀ ਕਿੱਥੇ ਲੱਗੀ ਆ। ਇਹ ਝੂਟਾ ਹੀ ਮੁੱਕ ਸਕਦਾ। ਦੇਖ ਟਿਕਟ ਵਾਲਾ ਤਾਂ ਨਹੀਂ ਖੜਾ ਲੱਗ
ਕਿਹੜਾ?
ਟਿਕਟ ਦੇਣ ਵਾਲਾ ਮੈਂ ਤੇ ਦੇਖ।
ਦੇਖਿਓ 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 ਦੇਖਿਓ, ਨਿਕਲ ਜੋ, ਦੌੜ ਜੋ ਦੌੜ ਜੋ ਦੌੜ ਜੋ, ਉਧਰ ਗੱਡੀ ਆ ਗਈ, ਦੌੜ ਜਾ ਭਾਜੀ ਦੌੜ ਜਾ। ਪਹੁੰਚ ਗਏ ਜੀ ਕਹਿੰਦੇ ਗੱਡੀ ਲੱਗ ਗਏ ਤੇ ਚਲੀਏ ਕਹਿੰਦੇ ਹੁਣ ਵਾਪਸ ਸਰੀ ਨੂੰ, ਉਹੀ ਚੱਲੂਗੀ ਕਹਿੰਦੇ ਹੁਣ ਇਹਨਾਂ ਨੂੰ। ਉਧਰ ਤਾਂ ਕੱਢੇ ਆ ਪਿੰਡ। ਮੈਂ ਚਲੀਏ ਵਾਪਸ ਸਰੀ ਨੂੰ, ਉਦਾਂ ਤਾਂ ਕੱਢੇ ਆ ਪਿੰਡ।
ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਆਹ ਬੰਦੇ ਦਾ ਵੀ ਕੌਣ ਕੌਣ ਜਾਣਦਾ ਸਰਦਾਰ ਭਾਜੀ ਨੂੰ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ powar ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ powar dot singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ powar dot singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।